ਪਿਛਲੇ ਦਿਨੀ ਜੋ ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਛੇ ਬੱਚੇ ਅਤੇ ਇੱਕ ਡਰਾਈਵਰ ਦੀ ਬਹੁਤ ਹੀ ਦਰਦਨਾਕ ਮੌਤ ਹੋਈ। ਇਸ ਸ਼ੋਕ ਨੂੰ ਦੇਖਦੇ ਹੋਏ ਮੰਦਿਰ ਰਾਮਲੀਲਾ ਵਿਖੇ ਮੰਦਿਰ ਕਮੇਟੀ, ਸ਼ਹਿਰ ਨਿਵਾਸੀ ਅਤੇ ਮੁਹੱਲਾ ਨਿਵਾਸੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ।
हरिः ॐ। ॐ शान्तिः शान्तिः शान्तिर्भवतु।
जो बच्चे हमारे बीच नहीं रहे, हम अपनी सभा की ओर से उनकी याद में 2 मिनट का मौन रखेंगे।
ਸਾਰੇ 2 ਮਿੰਟ ਮੌਨ ਰਹਿਣਗੇ, ਉੱਚੇ ਬੋਲ ਕਹਿ ਦੋ।
सभी।
ਜਿਵੇਂ ਕਿ ਚੋਪੜਾ ਜੀ ਨੇ ਦੱਸਿਆ ਹੈ ਕਿ ਬੱਚਿਆਂ ਦੀ ਆਤਮਿਕ ਸ਼ਾਂਤੀ ਲਈ ਤੇ ਸਰਬੱਤ ਦੇ ਭਲੇ ਲਈ ਅਸੀਂ ਉਰੇ ਸ਼ਾਂਤੀ ਪਾਠ ਤੇ ਮੌਨ ਰੱਖਿਆ ਸੀ ਤੇ ਉਹਨਾਂ ਦੇ ਸ਼ਰਧਾ ਸੁਮਨ ਅਸੀਂ ਸਾਰਿਆਂ ਨੇ ਇੱਥੇ ਭੇਂਟ ਕੀਤੇ ਨੇ। ਮੈਂ ਜੈਨ ਸਾਹਿਬ ਦੀ ਗੱਲ ਨੂੰ ਤਹਿਤ ਕਰਦਾ ਹੋਇਆ ਕਹਿੰਦਾ ਕਿ ਬੱਚਿਆਂ ਨੂੰ ਇਨਸਾਫ ਮਿਲਣਾ ਜ਼ਰੂਰੀ ਹੈ, ਕਿਉਂਕਿ ਜਿਵੇਂ ਕਿ ਸ਼ਹਿਰ ਦੇ ਲੋਕਾਂ ਦੇ ਮਨ 'ਚ ਇੱਕ ਖੱਸ ਹੈ ਕਿ ਉਸ ਹਾਦਸੇ ਨੂੰ ਲੈ ਕੇ ਛੇੜਛਾੜ ਕੀਤੀ ਜਾ ਰਹੀ ਹੈ। ਜਿਹੜਾ ਟਿੱਪਰ ਵਾਲੀ ਧਿਰ ਹੈ ਜਾਂ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਡੀ ਹਾਕਮ ਧਿਰ ਨੂੰ ਇਹੀ ਅਪੀਲ ਹੈ ਕਿ ਉਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਨੰਗਾ ਕੀਤਾ ਜਾਵੇ ਤੇ ਜਿਹੜੀਆਂ ਰੇਤੇ ਦੀਆਂ ਖੱਡਾਂ 2 ਨੰਬਰ 'ਚ ਚੱਲ ਰਹੀਆਂ ਨੇ, ਉਹਨਾਂ ਨੂੰ ਬੰਦ ਕੀਤੀਆਂ ਜਾਣ, ਤਾਂ ਕਿ ਜਿਹੜੇ ਇਹ ਖੂਨੀ ਟਿੱਪਰ ਨੇ ਤੇ ਜਿਹੜੇ ਹਾਦਸੇ ਨੇ ਇਹ ਬੰਦ ਹੋ ਸਕਣ। ਅੱਜ ਮਾਂ ਦਿਵਸ ਹੈ। ਇੱਕ ਮਾਂ ਤੇ ਪਿਓ ਆਪਣੀ ਬੇਟੀ ਨੂੰ ਜਦੋਂ ਵਿਆਹ ਕਰਕੇ ਤੋਰਦਾ, ਉਹ ਫੇਰ ਵੀ ਰੋਂਦੇ ਨੇ, ਹਾਲਾਂਕਿ ਉਹਨਾਂ ਨੇ ਅੱਖ ਦੇ ਸਾਹਮਣੇ ਰਹਿਣਾ ਹੁੰਦਾ ਹੈ। ਪਰ ਇਹ ਛੇ ਬੱਚੇ ਤੇ ਇੱਕ ਉਹ ਡਰਾਈਵਰ ਵੀਰ ਸਦਾ ਲਈ ਤੁਰ ਗਏ। ਤੁਸੀਂ ਇਹ ਸੋਚੋ ਵੀ ਉਹ ਮਾਂ ਦਾ ਤੇ ਮਾਂ ਪਿਓ ਦਾ ਕੀ ਹਾਲ ਹੋਊਗਾ। ਤਾਂ ਮੈਂ ਤਾਂ ਇਹੀ ਇਨਸਾਫ ਦੀ ਮੰਗ ਕਰਦਾ ਕਿ ਉਹਨਾਂ ਮਾਂ ਪਿਓ ਦੀ ਘੱਟੋ ਘੱਟ, ਬੱਚੇ ਤਾਂ ਨਹੀਂ ਆਉਣੇ, ਪਰ ਉਹਨਾਂ ਨੂੰ ਇਨਸਾਫ ਮਿਲ ਸਕੇ।
ਸਮੂਹ ਦੁਸਹਿਰਾ ਗਰਾਊਂਡ ਮੁਹੱਲਾ ਨਿਵਾਸੀ ਮੰਦਰ ਰਾਮਲੀਲਾ ਦੇ ਵਿੱਚ ਜੋ ਪਿਛਲੇ ਦਿਨੀ ਬਹੁਤ ਭਿਅੰਕਰ ਹਾਦਸਾ ਸਾਡੇ ਸਮਾਣਾ ਦੇ ਨਾਲ ਪਰਮਾਤਮਾ ਵੱਲੋਂ ਜੋ ਕਰੂਰ ਮਜ਼ਾਕ ਕੀਤਾ ਗਿਆ, ਛੇ ਹੱਸਦੇ ਖੇਡਦੇ ਛੋਟੇ ਛੋਟੇ ਨੰਨ੍ਹੇ ਫੁੱਲ, ਜਿਨ੍ਹਾਂ ਨੇ ਹਲੇ ਖਿਲ ਕੇ ਬਗੀਆਂ ਨੂੰ ਮਹਿਕਾਣਾ ਸੀ, ਇੱਕ ਭਿਆਨਕ ਸੜਕ ਹਾਦਸੇ ਵਿੱਚ ਸਾਡੇ ਤੋਂ ਦੂਰ ਚਲੇ ਗਏ। ਉਹਨਾਂ ਦੀ ਆਤਮਿਕ ਸ਼ਾਂਤੀ ਹੇਤੂ ਅੱਜ ਸਾਰੇ ਅਸੀਂ ਇਕੱਠੇ ਹੋ ਕੇ ਇੱਥੇ ਮੰਦਰ ਰਾਮਲੀਲਾ ਦੇ ਵਿੱਚ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਪ੍ਰਾਰਥਨਾ ਕੀਤੀ ਹੈ। ਮੌਨ ਰੱਖ ਕੇ ਆਪਣੇ ਦਿਲ ਦੇ ਸ਼ਰਧਾ ਸੁਮਨ ਉਹਨਾਂ ਨੂੰ ਭੇਂਟ ਕੀਤੇ ਹਨ।
ਸਾਰੇ ਮੁਹੱਲਾ ਨਿਵਾਸੀ ਇਕੱਠੇ ਹੋ ਕੇ ਮੌਜੂਦਾ ਸਰਕਾਰ ਤੋਂ, ਹਾਕਮ ਧਿਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦੇ ਵਿੱਚ ਜੋ ਬੱਚਿਆਂ ਦੇ ਪਰਿਵਾਰ ਨੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ। ਲੋਕੀ ਸਭ ਜਾਣਦੇ ਹਨ, ਆਪਣੇ ਦਿਲ ਦੀ ਗੱਲ ਮੂੰਹ ਤੇ ਨਹੀਂ ਲਿਆਉਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਭਾਰਤ ਦੀ ਨਿਆਂਪਾਲਿਕਾ ਤੇ ਵਿਸ਼ਵਾਸ ਹੈ। ਅਸੀਂ ਆਸ ਕਰਦੇ ਹਾਂ ਕਿ ਹਾਕਮ ਧਿਰ ਇਹਨਾਂ ਪਰਿਵਾਰਾਂ ਨੂੰ ਉਹਨਾਂ ਦਾ ਬਣਦਾ ਇਨਸਾਫ ਦੇਵੇਗੀ। ਉਹਨਾਂ ਦੇ ਇਨਸਾਫ ਮਿਲਣ ਦੇ ਨਾਲ ਹੀ ਬੱਚਿਆਂ ਦੀ ਰੂਹ ਨੂੰ ਆਤਮਿਕ ਸ਼ਾਂਤੀ ਮਿਲੇਗੀ। ਇੰਨਾ ਕੁਝ ਕਹਿੰਦੇ ਹੋਏ ਇੱਕ ਵਾਰ ਫੇਰ ਅਸੀਂ ਆਪਣੇ ਮਨ ਦੇ ਭਾਵ, ਆਪਣੇ ਮਨ ਦੇ ਸ਼ਰਧਾ ਪੁਸ਼ਪ ਬੱਚਿਆਂ ਦੇ ਚਰਨਾਂ ਦੇ ਵਿੱਚ ਤੇ ਪ੍ਰਮਾਤਮਾ ਨੂੰ ਇਹੀ ਬੇਨਤੀ ਕਿ ਬੱਚਿਆਂ ਦੀ ਰੂਹ ਨੂੰ ਆਤਮਿਕ ਸ਼ਾਂਤੀ ਦੇਵੇ। ਓਮ ਸ਼ਾਂਤੀ।
ਵਿਜੇ ਜੀ, ਕੀ ਕਹਿਣਾ ਚਾਹੋਗੇ? ਦਰਦਨਾਕ ਹਾਦਸਾ ਹੋਇਆ, 6 ਬੱਚਿਆਂ ਦੀ ਜਾਨ ਚਲੀ ਗਈ ਹੈ ਤੇ ਡਰਾਈਵਰ ਦੀ ਵੀ ਮੌਤ ਹੋ ਗਈ ਹੈ। ਟਿੱਪਰ ਨੇ ਜਿਹੜੇ ਇਹ ਇਸ ਤਰ੍ਹਾਂ ਦਾ ਸਮਝ ਲਓ ਹਾਦਸਾ ਉਹਦੇ ਨਾਲ ਹੋਇਆ।
ਇਹ ਸਾਡੇ ਸਮਾਣੇ ਲਈ ਬਹੁਤ ਹੀ 7 ਮਈ ਦੀ ਜਿਹੜੀ ਸਵੇਰ ਸੀ, ਦੁਪਹਿਰ ਸੀਗੀ, ਸਾਡੇ ਲਈ ਇੱਕ ਕਾਲਾ ਦਿਨ ਸੀ ਕਿ ਸਾਡੇ ਤੋਂ 6 ਬੱਚੇ ਤੇ ਸਾਡਾ ਇੱਕ ਡਰਾਈਵਰ ਭਰਾ ਜਿਹੜਾ ਵੈਨ ਦਾ ਸੀ, ਉਹਦੇ ਕੋਈ ਵੀ ਤਿੰਨ ਛੋਟੇ ਛੋਟੇ ਬੱਚੇ ਨੇ ਤੇ ਸਾਡੇ ਤੋਂ ਸਦਾ ਹੀ ਇੱਕ ਖੂਨੀ ਟਿੱਪਰ ਨੇ ਖੋਹ ਲਏ। ਸਾਰਾ ਸ਼ਹਿਰ ਉੱਦਣ ਦਾ ਕਿਸੇ ਦੀ ਅੱਖਾਂ ਦੇ ਵਿੱਚ ਪਾਣੀ ਨਹੀਂ ਰੁਕ ਰਿਹਾ। ਅਸੀਂ ਆਪਣੇ ਵੱਲੋਂ ਸੱਚੀ ਸ਼ਰਧਾਂਜਲੀ ਦੇ ਰਹੇ ਹਾਂ ਤੇ ਬੱਚਿਆਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ, ਅਗਰ ਜਿਹੜੀ ਸਾਡੀ ਸਰਕਾਰ ਹੈ ਬੱਚਿਆਂ ਨਾਲ ਇਨਸਾਫ ਕਰੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਦੇ ਕੀਤੀ ਜਾਵੇ, ਤਾਂ ਜੋ ਬੱਚਿਆਂ ਨੂੰ, ਮਾਪਿਆਂ ਨੂੰ, ਸਭ ਨੂੰ ਇਨਸਾਫ ਮਿਲ ਸਕੇ ਤੇ ਸਮਾਣਾ ਦੇ ਸ਼ਹਿਰ ਦੇ ਨਿਵਾਸੀਆਂ ਨੂੰ ਮਨਾਂ ਨੂੰ ਸ਼ਾਂਤੀ ਮਿਲੇ।